ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਹਲਕੇ ਧੂਰੀ ਵਿਖੇ 65 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਸਫਾਈ ਅਤੇ ਵੈਕਿਊਮ ਮਸ਼ੀਨ ਨੂੰ ਹਰੀ ਝੰਡੀ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ OSD professor Onkar Singh ਨੇ ਰਵਾਨਾ ਕੀਤਾ। ਇਸ ਦੇ ਨਾਲ ਹੀ ਸ਼ਹਿਰ ਵਿੱਚ ਗਿੱਲਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਇਕੱਤਰ ਕਰਨ ਵਾਲੇ ਟੈਂਪੂਆਂ ਨੂੰ ਵੀ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਪ੍ਰੋਫੈਸਰ ਓਂਕਾਰ ਸਿੰਘ ਨੇ ਕਿਹਾ ਕਿ ਸ਼ਹਿਰ ਦੇ ਵਿੱਚੋਂ ਵਿੱਚ ਬਣੀ ਸੰਗਰੂਰ ਵਾਲੀ ਕੋਠੀ ਵਿੱਚ ਗੱਡੀਆਂ ਦੀ ਵਿਸ਼ਾਲ ਪਾਰਕਿੰਗ ਬਣਾਈ ਜਾਣੀ ਹੈ, ਜਿਸ ਦਾ ਕੰਮ ਕਿ ਜਲਦ ਹੀ ਸ਼ੁਰੂ ਹੋ ਜਾਵੇਗਾ। ਇਸ ਨਾਲ ਬਾਜ਼ਾਰ ਵਿੱਚ ਟ੍ਰੈਫਿਕ ਦੀ ਸਮੱਸਿਆ ਦੂਰ ਹੋਵੇਗੀ। ਉਹਨਾਂ ਕਿਹਾ ਕਿ ਇਸ ਦੇ ਨਾਲ ਹੀ ਮਲੇਰਕੋਟਲਾ ਬਾਈਪਾਸ ਤੋਂ ਸੰਗਰੂਰ ਬਾਈਪਾਸ ਤੱਕ ਸੜਕ ਨੂੰ ਚੌੜਾ ਕਰਨ ਤੋਂ ਬਾਅਦ ਹੁਣ ਇਸ ਨੂੰ ਗ੍ਰੀਨ ਸੜਕ ਵਜੋਂ ਡਿਵੈਲਪ ਕਰਨ ਦਾ ਪ੍ਰੋਜੈਕਟ ਹੈ। ਇਸ ਤੇ ਬਣੀਆਂ ਬਿਜਲੀ ਦੀਆਂ ਤਾਰਾਂ ਨੂੰ ਸਾਈਡ ਤੇ ਕਰਕੇ ਇੱਥੇ ਹਰੇ ਭਰੇ ਦਰਖਤ ਲਗਾਏ ਜਾਣਗੇ ਅਤੇ ਇਸ ਨੂੰ ਇੱਕ ਗ੍ਰੀਨ ਸੜਕ ਵਜੋਂ ਡਿਵੈਲਪ ਕੀਤਾ ਜਾਵੇਗਾ।
ਜਿਹੜੀ ਵੈਕਿਊਮ ਸਵੀਪਰ ਮਸ਼ੀਨ ਧੂਰੀ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਭੇਜੀ ਹੈ, ਨਾਲ ਪੰਜ ਜਿਹੜੇ ਛੋਟੇ ਟੈਂਪੂ ਨੇ ਉਹ ਆਏ ਨੇ। ਜਿਹੜਾ ਗਿੱਲਾ ਸੁੱਕਾ ਕੂੜਾ ਪ੍ਰੋਜੈਕਟ ਸ਼ੁਰੂ ਕੀਤਾ ਸੀ, ਉਹ ਚੱਕਣ ਵਾਸਤੇ ਨਵੇਂ ਜਿਹੜੇ ਟੈਂਪੂ ਨੇ ਉਹ ਆਏ ਨੇ। ਤਾਂ ਮਾਨ ਸਾਹਿਬ ਹਫ਼ਤੇ 'ਚ 2 ਦਿਨ ਜਿਹੜੀ ਰਿਵਿਊ ਮੀਟਿੰਗ ਆ ਧੂਰੀ ਦੀ ਉਹ ਲੈਂਦੇ ਆ ਤੇ ਬੜੇ ਵਧੀਆ ਕੰਮ ਆ ਜਿਹੜੇ ਉਹ ਧੂਰੀ 'ਚ ਨੇਪਰੇ ਚੜ੍ਹ ਰਹੇ ਆ। ਸਾਰੇ ਧੂਰੀ ਨਿਵਾਸੀ ਨਾਲ ਨੇ, ਸਾਰੇ ਧੂਰੀ ਨਿਵਾਸੀ ਆ ਜਿਹੜੇ ਉਹ ਖੁਸ਼ ਨੇ, ਸੰਤੁਸ਼ਟ ਨੇ। ਲਗਾਤਾਰ ਜਿਹੜੇ ਸਾਰੇ ਰਲ ਮਿਲ ਕੇ MC ਸਾਹਿਬਾਨ, ਪ੍ਰਧਾਨ ਸਾਹਿਬਾਨ, ਚੇਅਰਮੈਨ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ, ਵਲੰਟੀਅਰ ਸਾਹਿਬਾਨ ਸਾਰੇ ਇਕੱਠੇ ਹੋ ਕੇ ਧੂਰੀ ਨੂੰ ਸੁਧਾਰਨ ਤੇ ਆ ਜਿਹੜਾ ਉਹ ਲੱਗੇ ਹੋਏ ਨੇ। ਅਸੀਂ ਵੀ ਨਾਲ ਆ, ਮੁੱਖ ਮੰਤਰੀ ਸਾਹਿਬ ਦੀ ਸਾਰੀ ਟੀਮ ਆ ਜਿਹੜੀ ਉਹ ਨਾਲ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਬੜੀ ਆਧੁਨਿਕ ਮਸ਼ੀਨ ਜਿਹੜੀ ਵੈਕਿਊਮ ਕਲੀਨਰ ਮਸ਼ੀਨ ਹੈ ਜਿਹੜੀ ਉਹ ਧੂਰੀ ਚ ਆਈ ਹੈ, ਜਿਹਦੇ ਨਾਲ ਆਪਾਂ ਜਿਹੜਾ ਕੂੜਾ ਉਹ ਮਸ਼ੀਨ ਦੇ ਨਾਲ ਮਿੱਟੀ ਹੈ ਜਿਹੜੀ ਸੜਕਾਂ ਤੇ ਉਹ ਸਾਫ਼ ਸਫਾਈ ਹੋਊਗੀ। ਇਹ ਲਗਭਗ 65 ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਮਸ਼ੀਨ ਹੈ ਇਹ ਖਰੀਦੀ ਗਈ ਹੈ ਤੇ ਇਹਦੀ 5 ਸਾਲ ਦੀ ਜਿਹੜੀ ਮੇਨਟੇਨੈਂਸ ਦੀ ਜਿਹੜੀ ਵਾਰੰਟੀ ਹੈ ਕੰਪਨੀ ਦੀ ਹੈ। ਤਾਂ 5 ਸਾਲ ਵਾਸਤੇ ਕੋਈ ਵੀ ਇਹਦੀ ਖਰਾਬੀ ਹੋਊਗੀ ਤਾਂ ਉਹ ਕੰਪਨੀ ਹੈ ਜਿਹੜੀ ਉਹ ਇਸ ਨੂੰ ਠੀਕ ਕਰੂਗੀ। ਪਿਛਲੇ ਦਿਨੀ CM madam doctor Gurpreet Kaur ji ਉਹਨਾਂ ਨੇ ਵਿਜ਼ਿਟ ਕੀਤਾ ਸੀ ਸੀਐਮ ਕੋ, ਜਿਹੜੀ ਸੰਗਰੂਰ ਜਿਹੜੀ ਜੀਂਦ ਕੋਠੀ ਵੱਜਦੀ ਹੈ ਉੱਥੇ ਆਏ ਸੀ। ਤਾਂ ਉਹਨਾਂ ਨੇ ਹੁਕਮ ਦਿੱਤੇ ਸੀ ਕਿ ਇਹਨੂੰ ਆਪਾਂ ਇੱਕ ਪਾਰਕਿੰਗ ਦੀ, ਕਿਉਂਕਿ ਜਿਹੜੇ ਸਦਰ ਬਾਜ਼ਾਰ ਦੇ ਨਿਵਾਸੀ ਹੈ, ਦੁਕਾਨਦਾਰ ਨੇ, ਸਾਰਿਆਂ ਦੇ ਵਪਾਰ ਮੰਡਲ ਆ, ਉਹਨਾਂ ਦੀ ਇਹ ਮੰਗ ਸੀ ਕਿ ਜਿਹੜੀ ਪਾਰਕਿੰਗ ਆ ਉਹ ਹੋਣੀ ਚਾਹੀਦੀ ਹੈ। ਪਾਰਕਿੰਗ ਦੀ ਬੜੀ ਵੱਡੀ ਪ੍ਰੋਬਲਮ ਆ। ਤਾਂ ਪਾਰਕਿੰਗ ਦੀ ਪ੍ਰੋਬਲਮ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਸੀਐਮ ਮੈਡਮ ਹੁਣਾਂ ਨੇ, ਮੁੱਖ ਮੰਤਰੀ ਸਾਹਿਬ ਨੇ ਹੁਕਮ ਦਿੱਤੇ ਸੀ ਕਿ ਆਪਾਂ ਸੰਗਰੂਰ ਵਾਲੀ ਕੋਠੀ ਨੂੰ, ਜਿਹੜੀ ਕਿ ਲਗਭਗ 50 ਸਾਲ ਤੋਂ ਖੰਡਰ ਪਈ ਹੈ, ਉਹਨੂੰ ਆਪਾਂ ਪਾਰਕਿੰਗ 'ਚ ਤਬਦੀਲ ਕਰਕੇ ਤੇ ਬੜੇ ਵਧੀਆ ਤਰੀਕੇ ਨਾਲ ਜਿਹੜੀ ਪੁੱਡਾ ਤੋਂ ਜਿਹੜੀ ਅਰਬਨ ਡਿਵੈਲਪਮੈਂਟ, ਉਹ ਮਹਿਕਮਾ ਇਹਨੂੰ ਵਧੀਆ ਤਰੀਕੇ ਨਾਲ ਡਿਵੈਲਪ ਕਰ ਰਿਹਾ, ਜਿਹਦੇ 'ਚ ਲਗਭਗ 150 ਕਾਰਾਂ ਖੜ੍ਹਨ ਦੀ ਜਿਹੜੀ ਕਪੈਸਿਟੀ ਹੈ ਉਹ ਬਣ ਰਹੀ ਹੈ ਤੇ ਜਿਹੜੀ ਜ਼ਮੀਨ ਆ ਉਹ PWD ਤੋਂ ਪੁੱਡਾ ਨੂੰ ਤਬਦੀਲ ਹੋ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ 'ਚ ਬਹੁਤ ਜਲਦ ਇਹਦਾ ਜਿਹੜਾ ਕੰਮ ਆ ਉਹ ਸ਼ੁਰੂ ਹੋਊਗਾ। ਸੀਵਰੇਜ ਬੋਰਡ ਦੇ ਜਿਹੜੇ ਚੇਅਰਮੈਨ ਨੇ ਸਨੀ ਆਹਲੂਵਾਲੀਆ ਜੀ, ਉਹ ਮੰਗਲਵਾਰ ਸਾਰੇ ਆਪਣੇ ਮਹਿਕਮੇ ਦੇ ਜਿਹੜੇ ਚੀਫ ਇੰਜੀਨੀਅਰ, ਐਸਈ ਸਾਹਿਬਾਨ, ਐਸਡੀਓ ਸਾਹਿਬਾਨ, ਐਕਸੀਅਨ ਸਾਹਿਬਾਨ ਲੈ ਕੇ ਇੱਥੇ ਪਹੁੰਚ ਰਹੇ ਆ ਤੇ ਇਹਦਾ ਜਲਦ ਜਿਹੜਾ ਹੱਲ ਆ, ਉਹ ਹੋਊਗਾ ਜੀ।
ਸਰ, ਇੱਕ ਸੀਵਰੇਜ ਦੀ ਬਹੁਤ ਸਮੱਸਿਆ ਸ਼ਹਿਰ ਦੇ ਵਿੱਚ, ਜਨਤਾ ਨਗਰ ਦਾ ਜਿਵੇਂ ਦੇਖਿਆ ਜਾਵੇ ਤਾਂ ਉਹਦਾ ਕੋਈ ਹੱਲ?
ਸੀਵਰੇਜ ਦਾ ਕਿਉਂਕਿ ਸਾਰੇ ਧੂਰੀ ਨਿਵਾਸੀਆਂ ਨੂੰ ਪਤਾ ਕਿ ਜਿਹੜਾ 2016 ਦਾ ਜਿਹੜਾ ਇੱਕ ਐਗਰੀਮੈਂਟ ਆ ਬਾਦਲ ਸਰਕਾਰ ਨੇ, ਉਹ 10 ਸਾਲਾਂ ਦਾ ਕੀਤਾ ਸੀ, ਜਿਹੜਾ ਕਿ 2026 ਚ ਕੰਪਲੀਟ ਹੋਣਾ, ਤਾਂ ਉਹ ਇੱਕ ਸ਼ਾਹਪੁਰ ਜੀ ਪੋਲਨ ਜੀ ਕੰਪਨੀ ਆ, ਉਹਨਾਂ ਨੂੰ ਦਿੱਤਾ ਹੋਇਆ, ਜਿਹਦੇ ਕਰਕੇ ਉਹ ਦਿੱਕਤ ਆ ਰਹੀ ਹੈ। ਹੁਣ ਉਹ ਐਗਰੀਮੈਂਟ ਨੂੰ ਵੀ ਕਈ ਵਾਰ ਕੋਸ਼ਿਸ਼ ਕੀਤੀ ਹੈ ਕਿ ਉਹਨੂੰ ਆਪਾਂ ਖਤਮ ਕਰ ਦਈਏ, ਪਰ ਉਹਦੇ 'ਚ ਕਾਨੂੰਨੀ ਅੜਚਨਾਂ ਜਿਹੜੀਆਂ ਉਹ ਆ ਜਾਂਦੀਆਂ ਨੇ। ਹੁਣ ਆਪਾਂ ਜਿਹੜਾ ਸਫਾਈ ਕਰਮਚਾਰੀ ਹੋਰ ਵੀ ਜਿਹੜੇ ਸੀਵਰੇਜ ਮੈਨ ਨੇ ਉਹ ਵਧਾ ਰਹੇ ਆ ਤਾਂ ਕਿ ਜਿਹੜੀ ਧੂਰੀ ਨਿਵਾਸੀਆਂ ਨੂੰ ਕੋਈ ਪ੍ਰੋਬਲਮ ਨਾ ਆਵੇ। ਹੁਣ ਪਿਛਲੇ 6 ਮਹੀਨੇ ਪਹਿਲਾਂ ਲਗਭਗ 18.5 ਕਰੋੜ ਰੁਪਏ ਦਾ ਜਿਹੜਾ ਇੱਕ ਸੀਵਰੇਜ ਦਾ ਪ੍ਰੋਜੈਕਟ ਉਹ ਕੰਪਲੀਟ ਹੋਇਆ। ਐਸਟੀਪੀ ਜਿਹੜਾ ਆਪਣਾ 90% ਕੰਮ ਆ ਜਿਹੜਾ ਉਹਦਾ, ਉਹ ਕੰਪਲੀਟ ਹੋ ਚੁੱਕਿਆ। ਇੱਕ ਐਸਟੀਪੀ ਆਪਾਂ ਆਉਣ ਵਾਲੇ ਲਗਭਗ 6 ਮਹੀਨਿਆਂ ਦੇ ਵਿੱਚ ਵਿੱਚ ਉਹ ਜਿਹੜਾ ਸਟਾਰਟ ਕਰਾ ਦਾਂਗੇ ਤੇ ਦੂਸਰੇ ਐਸਟੀਪੀ ਵਾਸਤੇ ਆਪਾਂ ਜਿਹੜੀ ਜਗ੍ਹਾ ਲੈਣੀ ਆ, ਉਹ ਵੀ ਜਿਹੜਾ ਕੰਮ ਆ ਉਹ ਡੀਸੀ ਸਾਹਿਬ ਦੀ ਨਿਗਰਾਨੀ ਹੇਠ ਉਹ ਚੱਲ ਰਿਹਾ।
ਸਰ, ਇੱਕ ਸੰਗਰੂਰ ਬਾਈਪਾਸ ਤੋਂ ਮਲੇਰਕੋਟਲਾ ਬਾਈਪਾਸ ਸੜਕ ਦਾ ਉਦਘਾਟਨ ਤਾਂ ਹੋ ਚੁੱਕਿਆ, ਪਰ ਅਜੇ ਕੰਮ ਨਹੀਂ ਸ਼ੁਰੂ ਹੋਇਆ। ਦੋਨੇ ਪਾਸੇ ਸਾਈਡਾਂ ਦੋਨੇ ਖਰਾਬ ਨੇ, ਆਉਣ ਜਾਣ ਦੀ ਬਹੁਤ ਦਿੱਕਤ ਆ ਰਹੀ ਹੈ।
ਉਹ ਕੰਮ ਆ ਜਿਹੜਾ ਉਹ ਵੀ ਲਗਭਗ 2 ਮਹੀਨਿਆਂ 'ਚ ਉਹ ਤਿਆਰ ਹੋ ਜਾਣਾ ਜੀ, ਜਿਹੜਾ ਪ੍ਰੋਜੈਕਟ ਹੈ। ਤੇ ਜਿਹੜਾ ਪੁਰਾਣਾ ਬਾਈਪਾਸ ਰੋਡ ਆ, ਉਹਦਾ 8.25 ਕਰੋੜ ਦਾ ਟੈਂਡਰ ਆ, ਉਹ ਲੱਗ ਰਿਹਾ। ਬਹੁਤ ਹੀ ਜਲਦ ਉਹ ਗ੍ਰੀਨ ਰੋਡ ਧੂਰੀ ਸ਼ਹਿਰ ਦੀ ਉਹ ਵੱਜੂਗੀ ਕਿ ਜਿਹੜੀ ਗ੍ਰੀਨ ਰੋਡ ਆ ਧੂਰੀ ਦੀ, ਕਿਉਂਕਿ ਉਹਦੇ 'ਚ ਆਪਾਂ ਦਰਖਤਾਂ ਦਾ ਪ੍ਰੋਜੈਕਟ ਆ ਜਿਹੜਾ ਤਾਰਾਂ ਨੂੰ ਸਾਈਡ ਤੇ ਕਰਕੇ ਉਹ ਆਪਾਂ ਇੱਕ ਗ੍ਰੀਨ ਰੋਡ ਵਜੋਂ ਬਣਾ ਰਹੇ ਹਾਂ।